ਸਭ ਤੋਂ ਪਹਿਲਾਂ ਮੈਂ ਬਠਿੰਡਾ ਦੀ ਸਮੁੱਚੀ press, social media, print media, electronics media ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਤੁਹਾਥੋਂ ਸੌਰੀ ਫੀਲ ਕਰਦਾ ਕਿ ਅਸੀਂ ਪ੍ਰੈਸ ਕਾਨਫਰੰਸ ਕਰਨ ਦੇ ਵਿੱਚ ਥੋੜ੍ਹਾ ਜਿਹਾ ਲੇਟ ਹੋਏ ਹਾਂ। ਤੇ ਇਹ ਜਿਹੜੀ ਪ੍ਰੈਸ ਹੈ, ਇਹ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ, ਜਿਨ੍ਹਾਂ ਨੇ ਅੱਜ ਤੱਕ ਸਾਰਾ ਕੁਝ ਸਿਸਟਮ ਨੂੰ ਠੀਕ ਕਰਕੇ ਰੱਖਿਆ। ਭਾਵੇਂ ਪੰਜਾਂ ਉਂਗਲ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੇ ਫਿਰ ਮੈਂ ਸਾਰੀ ਪ੍ਰੈਸ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ, ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਹੈ ਲਖਨਪਾਲ ਜੀ, ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ, ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ, ਜੈ ਸਿੰਘ ਜੀ, ਇਹ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰ ਫੌਜੀ ਸਾਹਿਬ, ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਫਦ ਮਿਲਣ ਗਏ ਸੀ। ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ, ਜੋ ਸਾਡੇ ਧਾਰਮਿਕ ਵਿੰਗ ਦੇ ਪ੍ਰਧਾਨ ਹੈ, ਉਹ ਵੀ ਸਾਡੇ ਚਾਹੁੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਬਣੇ ਆ, ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ NSA ਲਾਈ ਸੀ ਗੈਰ ਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ, ਉਹ 1,97,000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ, ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ। ਪਹਿਲਾਂ ਗੈਰ ਕਾਨੂੰਨੀ ਕੰਮ ਸੀ, ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ, ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ। ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾਅ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸਹੁੰ ਚੁਕਾਉਣੀ ਚਾਹੀਦੀ ਸੀ। ਹੁਣ ਮੈਨੂੰ ਦੱਸੋ, ਰੱਬ ਦੇ ਘਰ ਦੇਰ ਤਾਂ ਹੈਗਾ, ਅੰਧੇਰ ਨਹੀਂ ਹੈ। ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰ ਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ, BJP ਮਿਲ ਕੇ ਉਹਨਾਂ ਨੇ NSA ਲਾਈ ਹੈ। NSA Punjab ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀ ਗੀ। ਕੋਈ ਸਟੇਟ ਦੂਜੀ ਚ ਆ ਕੇ NSA ਨਹੀਂ ਲਾ ਸਕਦਾ। ਤੇ ਫਿਰ ਨਾ ਅੰਮ੍ਰਿਤਪਾਲ ਦੇ ਘਰੋਂ ਨਾ ਬੰਬ ਫੜਿਆ ਗਿਆ ਸੀ, ਨਾ ਤੋਪ ਫੜੀ ਗਈ ਸੀ, ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ।
ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ। ਉਹ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ। ਜੋ ਸਾਡੀ ਪਾਲਿਸੀ ਸੀ, ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਵਤਾਵਾਦੀ ਸੋਚ ਦਿੱਤਾ ਸੀ, ਜਾਤ ਪਾਤ ਚੋਂ ਕੱਢਦਾ ਸੀ। ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ, ਨਾ ਮੁਸਲਮਾਨ ਨੂੰ ਤੰਗ ਕੀਤਾ, ਨਾ ਈਸਾਈ ਨੂੰ ਤੰਗ ਕੀਤਾ, ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ। ਉਹਦੇ ਘਰੋਂ ਫੜੇ ਜ਼ਰੂਰ ਗਏ ਆ, ਪੰਜ ਕਕਾਰ ਫੜੇ ਗਏ ਆ, ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੇ ਚਾਹੀਦੇ ਆ। ਜੇ ਕਕਾਰ ਪੰਜ ਰੱਖਣੇ, ਘਰ ਚੋਂ ਫੜੇ ਜਾਣਾ, ਉਹ ਦੇਸ਼ ਧਰੋਹੀ ਹੈ, ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ ਧਰੋਹੀ ਤੁਸੀਂ ਮੰਨਦੇ ਹੋ, ਪਰ ਅਸੀਂ ਨਾ ਦੇਸ਼ ਧਰੋਹੀ ਹਾਂ, ਅਸੀਂ ਮਾਨਵਤਾਵਾਦੀ ਹਾਂ। ਅੱਜ ਸਾਬਤ ਹੋ ਗਿਆ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਾਰ ਗਈ ਹੈ ਤੇ ਆਪਣਾ ਪੰਜਾਬ ਜਿੱਤ ਗਿਆ। ਇੱਕ ਪਾਸੇ NSA ਲਾਉਣ ਵਾਲੇ, ਹਾਰਡ ਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ, ਉਹ ਹਾਰ ਗਏ ਹੈ, ਇਸ ਕਰਕੇ ਇਹ ਜਿੱਤ ਗਿਆ। ਹੁਣ ਤੋਂ ਇਦੂੰ ਵੱਡਾ ਸਬੂਤ ਕੀ ਹੈ? ਜੇ ਕਿਤੇ ਸੰਜੇ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਹੈ ਤੇ ਉਹਨੂੰ ਆਪਣੇ ਆਪ ਸਹੁੰ ਚੁਕਾਈ ਜਾਂਦੀ ਹੈ, ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ ਸੰਗੀਨ ਜ਼ੁਲਮਾਂ 'ਚ ਹੁੰਦੇ ਆ, ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ, ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ, ਉਹ ਆਪਦੇ ਪਾਰਟੀ ਪ੍ਰਚਾਰ ਕਰਨ ਲਈ ਉਹਨੂੰ ਸਮਾਂ ਦੇਤਾ, ਰਿਲੀਜ਼ ਕੀਤਾ। ਤੇ ਭਾਈ ਅੰਮ੍ਰਿਤਪਾਲ ਨੂੰ ਰਿਲੀਜ਼ ਕਿਉਂ ਨਹੀਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ? ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬਣਦਾ ਹੈ ਕਿ ਇਹ ਸਹੁੰ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ। ਇਹ ਸਾਡਾ ਜਮਹੂਰੀਅਤ ਹੱਕ ਹੈ। ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜ਼ਾ ਇੰਡੀਅਨ ਸਟੇਟ ਕਰ ਰਹੀ ਹੈ। ਜੇ ਦੂਜੇ ਪਾਸੇ ਵੇਖੋ, ਜੇ ਅਰੁਣ ਜੇਤਲੀ ਜੋ ਨਹੀਂ ਰਹੇ, ਉਹ ਅੰਮ੍ਰਿਤਸਰ ਤੋਂ ਹਾਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਹੈ। ਇਹ ਕਿਹੜੇ ਕਾਨੂੰਨ ਦੀ ਗੱਲ ਹੈ? ਇੱਕ ਚੁਣਿਆ ਹੋਇਆ MP, ਉਹਨੂੰ ਸਹੁੰ ਚੱਕਣ ਦਾ ਮੌਕਾ ਨਹੀਂ ਦਿੱਤਾ। ਇੱਕ ਰਵਨੀਤ ਬਿੱਟੂ, ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਹੈ, ਉਹ ਮੈਂਬਰ ਪਾਰਲੀਮੈਂਟ ਰਹਿੰਦਾ ਨਹੀਂ, ਤੇ ਉਹ ਹਿੱਕ ਦੇ ਜ਼ੋਰ ਤੇ ਪੰਜਾਬ ਨੂੰ ਚਿੜਾਉਣ ਲਈ, ਸਿੱਖ ਕੌਮ ਨੂੰ ਚਿੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵਸਦੇ ਲੋਕ ਹੈ, ਤੇ ਜੇ ਰਵਨੀਤ ਬਿੱਟੂ ਨੂੰ ਹਰਾਇਆ ਹੈ, ਉੱਥੋਂ ਦੇ ਸਾਰੇ ਲੋਕਾਂ ਨੇ ਹਰਾਇਆ, ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ ਵੀ ਹਰਾਇਆ, ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕ ਉਹਨਾਂ ਨੇ ਹਰਾਇਆ, ਤੇ ਉਹਨੂੰ ਵਜ਼ੀਰ ਬਣਾ ਦੇਣਾ। ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਹੈ, ਸਹੁੰ ਚੱਕ ਸਕਦਾ ਹੈ, ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 32-32 ਸਾਲ ਤੋਂ ਬੈਠੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਜੇ 18 ਤਰੀਕ ਤੱਕ ਸਹੁੰ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਦੇ ਆਗੂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਮਿਲਾਂਗੇ, ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅੰਮ੍ਰਿਤਪਾਲ ਨੂੰ ਅੰਦਰ ਕੀਤਾ। ਇਹ ਸਾਡੀ ਗੱਲ ਸੀ। ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਹਾਂ। ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ। ਉਹਨਾਂ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ, ਉਹ ਬੁਨਿਆਦੀ ਸੀ, ਅਸੀਂ ਕੋਈ ਭੀਖ ਮੰਗਣ ਗਏ ਸੀ। ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ, ਜਿਵੇਂ ਕਿ ਆਰਟੀਕਲ 14, 19, 21 ਦੇ ਮੁਤਾਬਕ ਅਸੀਂ ਬਰਾਬਰ ਹਾਂ, ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਤਾ, ਨਹੀਂ ਤਾਂ ਅਗਲੇ ਦਿਨ ਹੀ ਉਹਨੂੰ ਰਿਹਾਅ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ। ਤੇ ਦੂਜੇ ਪਾਸੇ ਕਹਿਣਾ, ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ, ਇੰਜੀਨੀਅਰ ਰਸ਼ੀਦ ਆ, ਉਹ ਮੈਂਬਰ ਆਫ ਪਾਰਲੀਮੈਂਟ ਬਣਿਆ। ਤੇ ਭਾਈ ਉਹ ਪਹਿਲਾਂ ਐਮਐਲਏ ਸੀ, ਸਾਡਾ ਵਧੀਆ ਮਿੱਤਰ ਸੀ, ਬੜਾ ਇਮਾਨਦਾਰ ਬੰਦਾ, ਬੜਾ ਸਾਊ ਬੰਦਾ, ਉਹ ਵੀ ਜੇਲ੍ਹ ਚੋਂ ਬਿਠਿਆ।
ਲਖਨਪਾਲ ਐਡਵੋਕੇਟ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਮਿਲੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦੀ ਅਗਵਾਈ ਦੇ ਵਿੱਚ, ਰਾਸ਼ਟਰਪਤੀ ਨੂੰ ਮਿਲਣ ਦਾ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਸੀ ਵੀ ਕਾਨੂੰਨੀ ਚਾਰਾ ਤੁਸੀਂ ਕਰ ਰਹੇ ਹੋ, ਕਿਉਂਕਿ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਆ, ਉਹ ਵਿਦ the ਸਿਫਾਰਸ਼ ਆਫ the state government, ਫਿਰ ਸੈਂਟਰ ਗਵਰਨਮੈਂਟ ਉਹਨੂੰ ਲਾਉਂਦੀ ਹੈਗੀ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਉਹਦੇ ਵਿੱਚ ਦੋਨੇ ਸਰਕਾਰਾਂ ਦੀ ਪੂਰੀ ਮਿਲੀ ਭੁਗਤ ਹੁੰਦੀ ਹੈ। ਪੰਜਾਬ ਦੀ ਗਵਰਨਮੈਂਟ ਨੇ ਸਿਰਫ ਜਿਹੜਾ ਕੇਸ ਬਣਦਾ ਸੀ ਭਾਈ ਸਾਹਿਬ ਉੱਤੇ, ਸਿਰਫ 751 ਦਾ ਕੇਸ ਬਣਦਾ ਸੀਗਾ। ਪੰਜਾਬ ਸਰਕਾਰ ਨੇ ਸਿਫਾਰਸ਼ ਕੀਤੀ ਤੇ ਸੈਂਟਰ ਗਵਰਨਮੈਂਟ ਨੇ, ਉਹ ਚਾਹੁੰਦੀ ਸੀ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇੱਕ ਉਹ ਇਨਸਾਨ ਜੋ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰ ਰਿਹਾ, ਜੋ ਸਿੱਖੀ ਤੋਂ ਟੁੱਟੇ ਹੋਏ ਬੰਦੇ ਨੇ ਜਾਂ ਭਟਕ ਗਏ ਨੇ, ਉਹਨਾਂ ਨੂੰ ਦੁਬਾਰਾ ਸਿੱਖੀ ਦੇ ਰਾਹ ਤੇ ਲੈ ਕੇ ਆ ਰਹੇ ਨੇ। ਜਿਹੜੇ ਸਾਡੇ ਵਰਗੇ ਜਿਹੜੇ ਸਹਿਜਧਾਰੀ ਸਿੱਖ ਨੇ, ਉਹਨਾਂ ਨੂੰ ਅੰਮ੍ਰਿਤਪਾਨ ਛਕਾ ਰਹੇ ਨੇ। ਉਹਨਾਂ ਦਾ ਇਹ ਜੁਰਮ ਸੀਗਾ। ਇਹ ਪੰਜਾਬ ਗਵਰਨਮੈਂਟ ਨੂੰ, ਮੁੱਖ ਮੰਤਰੀ ਪੰਜਾਬ ਨੂੰ ਪਸੰਦ ਨਹੀਂ ਸੀ, ਬੀਜੇਪੀ ਗਵਰਨਮੈਂਟ ਨੂੰ ਪਸੰਦ ਨਹੀਂ ਸੀ, ਤਾਂ ਉਹਨਾਂ ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਿਆ। ਉਸ ਤੋਂ ਬਾਅਦ ਵੱਡੀ ਗੱਲ ਇਹ ਹੋਈ, ਨੈਸ਼ਨਲ ਸਿਕਿਉਰਿਟੀ ਐਕਟ ਜਦੋਂ ਬਣਦਾ ਤਾਂ ਵਿਦਇਨ 3 ਵੀਕ, 3 ਹਫ਼ਤਿਆਂ ਤੋਂ ਲੈ ਕੇ 3 ਮਹੀਨਿਆਂ ਦੇ ਵਿੱਚ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੁੰਦੀ ਆ। ਉਹਨੇ ਦੱਸਣਾ ਹੁੰਦਾ ਹੈਗਾ ਵੀ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਅਸੀਂ ਮੇਡ ਆਊਟ ਕੀਤਾ ਹੈਗਾ, ਉਹਦਾ ਖਤਰਾ ਕੀ ਹੈ। ਜਿਹੜਾ ਭਾਈ ਸਾਹਿਬ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਸੀਗਾ, ਉਹਦਾ ਸਾਡੇ ਦੇਸ਼ ਨੂੰ ਕੀ ਖਤਰਾ ਸੀ? ਅੱਜ ਤੱਕ ਉਹਦੀ ਰਿਪੋਰਟ ਪੇਸ਼ ਨਹੀਂ ਕਰ ਸਕੇ। It means ਉਹ ਫੇਲਿਅਰ ਹੋ ਗਏ। ਜੇ 3 ਵੀਕਸ ਤੋਂ ਲੈ ਕੇ 3 ਮੰਥ ਦੇ ਵਿੱਚ ਉਹ ਰਿਪੋਰਟ ਨਹੀਂ ਪੇਸ਼ ਕਰਦੇ, ਤਾਂ ਆਲਰੇਡੀ ਹੀ ਉਹਨੂੰ ਉਹ ਵੇਕੇਟ ਹੋ ਜਾਣਾ ਸੀਗਾ। ਤਾਂ ਇਹ ਜਿੰਨਾ ਕਾਨੂੰਨ ਲਗਾਇਆ ਗਿਆ ਹੈਗਾ, ਕਾਨੂੰਨ ਦੀ ਪਾਲਣਾ ਭਾਈ ਸਾਹਿਬ ਨਹੀਂ, ਇਹ ਸਾਡੀ ਜਿਹੜੇ ਸਰਕਾਰਾਂ ਨੇ ਉਹ ਨਹੀਂ ਕਰ ਰਹੀਆਂ। ਇਹ ਸਾਰੀਆਂ ਗੱਲਾਂ ਅਸੀਂ ਰਾਸ਼ਟਰਪਤੀ ਦੇ ਧਿਆਨ 'ਚ ਲਿਆਂਦੀਆਂ ਗਈਆਂ ਨੇ। ਸਾਨੂੰ ਪੂਰੀ ਹੋਪ ਆ, ਪੂਰੀ ਉਮੀਦ ਆ ਵੀ ਜਿਵੇਂ ਹੋਰ ਪਾਰਲੀਮੈਂਟ ਸਾਰੇ ਸਹੁੰ ਚੱਕਣਗੇ, ਭਾਈ ਸਾਹਿਬ ਵੀ ਸਹੁੰ ਚੱਕਣਗੇ। ਜੇ ਨਹੀਂ ਚੱਕਦੇ ਜਾਂ ਕੋਈ ਅਜਿਹੀ ਆਉਂਦੀ ਹੈ ਤਾਂ ਭਵਿੱਖ ਦੇ ਵਿੱਚ ਸਾਡੇ ਸਰਦਾਰ ਜੀ ਨੇ ਕਿਹਾ ਵੀ ਸੀਐਮ ਸਾਹਿਬ ਨੂੰ ਤਾਂ ਇੱਕ ਵਾਰੀ ਮਿਲਾਂਗੇ, ਬਾਕੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਪਰਿਵਾਰ ਨਾਲ ਮਿਲ ਕੇ, ਭਾਈ ਸਾਹਿਬ ਨਾਲ ਮਿਲ ਕੇ ਜਿਵੇਂ ਵੀ ਹੋਊਗਾ, ਅੰਮ੍ਰਿਤਪਾਲ ਜੀ ਦੇ ਵਾਸਤੇ ਕੀਤਾ ਜਾਊਗਾ।
ਅੱਛਾ ਵਕੀਲ ਸਾਹਿਬ, ਤੁਸੀਂ ਕਦੋਂ ਰਾਸ਼ਟਰਪਤੀ ਕੋਲ ਗਏ ਸੀ? ਕਿੰਨੇ ਬੰਦੇ ਸੀ ਟੋਟਲ?
ਟੋਟਲ ਸਾਡਾ 21 ਮੈਂਬਰੀ ਵਫਦ ਸੀਗਾ ਜੀ। ਬਾਅਦ ਦੇ ਵਿੱਚ ਜਦੋਂ ਰਾਸ਼ਟਰਪਤੀ ਜੀ ਨੂੰ ਮਿਲਣਾ ਸੀਗਾ, ਮੈਂ ਤੇ ਸਰਦਾਰ ਜਸਕਰਨ ਸਿੰਘ ਸੀਗੇ ਜੀ। ਉਹਨਾਂ ਨੇ ਇਸੇ ਵਿਸ਼ੇ ਤੇ ਗੱਲ ਹੋਈ ਸੀ, ਕਿਉਂਕਿ ਰਾਸ਼ਟਰਪਤੀ ਸੀਗਾ, ਉਹਨਾਂ ਨੂੰ ਦੱਸਣਾ ਜ਼ਰੂਰੀ ਸੀਗਾ। ਉਹ ਸਮੇਂ ਦੀ ਘਾਟ ਸੀ, ਕਿਉਂਕਿ ਇੰਟਰਨੈਸ਼ਨਲ ਗੈਸਟ ਆਏ ਹੋਏ ਸੀਗੇ ਉਸ ਟਾਈਮ। ਟਾਈਮ ਥੋੜ੍ਹਾ 2-3 ਮਿੰਟ ਹੀ ਮਿਲੇ ਸੀਗੇ, ਪਰ ਡਿਫਾਈਨ ਅਸੀਂ ਕਲੀਅਰਲੀ ਕਰਤਾ ਸੀਗਾ। ਉਹ ਵੀ ਇਸ ਗੱਲ ਤੇ ਚਿੰਤਤ ਸੀ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਸਾਡੇ ਰਾਸ਼ਟਰਪਤੀ ਜੀ ਨੇ, ਉਹ ਵੀ ਮਿਨੋਰਟੀ ਤੋਂ ਆਉਂਦੇ ਨੇ, ਠੀਕ ਹੈ, ਆਦੀਵਾਸੀ ਪਰਿਵਾਰਾਂ ਤੋਂ ਆਉਂਦੇ ਨੇ। ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਹੈਗੀ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਇਸ ਗੱਲ ਦੀ ਉਮੀਦ, ਸਾਨੂੰ ਇਸ ਗੱਲ ਦੀ ਉਦੋਂ ਉਮੀਦ ਪਈ ਜਦੋਂ ਉਹਨਾਂ ਨੇ ਕਿਹਾ ਵੀ।
ਵਿਸ਼ਵਾਸ ਹੈ ਕਿ ਇਹ ਆਉਣਗੇ।
ਕਿੰਨੀ ਤਰੀਕ ਨੂੰ ਗਏ ਸੀ ਤੁਸੀਂ?
Sorry?
12।
ਤਰੀਕ ਕਿੰਨੀ ਤਰੀਕ ਨੂੰ ਗਏ ਸੀ ਉੱਥੇ ਰਾਸ਼ਟਰਪਤੀ ਸਾਹਿਬ ਕੋਲ?
12 ਨੂੰ, 12 ਤਰੀਕ।
ਤੇ ਉੱਥੇ ਤੁਸੀਂ ਮਿਲੇ ਹੋ ਅੰਮ੍ਰਿਤਪਾਲ?